ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ
ਜਿੰਦਾਬਾਦ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਮਾਨ ਸਾਹਿਬ, ਤੁਹਾਡੀ ਸੋਚ ਤੇ। ਦੇਗ ਤੇਗ ਫਤਿਹ।
ਇੱਧਰ ਨੂੰ ਝਾਕਿਓ ਮਾਨ ਸਾਹਿਬ। ਮਾਨ ਸਾਹਿਬ।
ਮਾਨ ਸਾਹਿਬ। ਹਰ ਮੈਦਾਨ।
ਮਾਨ ਸਾਹਿਬ, ਕਰੀਂ ਮਾੜਾ ਯਾਰ। ਇੱਧਰ ਦੇਖੋ, ਇੱਧਰ ਝਾਕਿਓ ਜੀ ਮਾੜਾ ਜਿਹਾ। ਬਸ, ਬਸ, ਇੱਕ ਵਾਰੀ ਫੋਟੋ ਕਰਾਓ। ਲਾਉਣ ਦੇ ਕੈਂਚੀ ਮਾੜੀ ਜਿਹੀ।
ਬੋਲੇ ਸੋ ਨਿਹਾਲ।
ਇੱਕ ਫੋਟੋ ਕਰ ਲਈ ਜੀ, ਇੱਕ ਮਿੰਟ। ਆਹ ਫੜਾ ਦਿਓ ਜੀ ਇੱਧਰ। ਓਕੇ।
ਹੋਰ ਬਈ ਸਿਰੇ।
ਠੀਕ ਹੈ ਜੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ! ਸਰਦਾਰ ਸਿਮਰਨਜੀਤ ਸਿੰਘ ਮਾਨ
ਜਿੰਦਾਬਾਦ! ਆ ਬਾਈ ਨੂੰ, ਆ ਬਾਈ ਨੂੰ। ਲੈ ਵੀਰੇ।
ਮਾਨ, ਤੇਰੀ ਸੋਚ ਤੇ।
ਵੀਰੇ।
ਬਹੁਤ ਖੁਸ਼ੀ ਹੋਈ ਹੈ ਜੀ ਤੁਹਾਡਾ ਸਾਰਿਆਂ ਦਾ ਚਿਹਰਾ ਦੇਖ ਕੇ। ਮੈਂ ਚਾਹੁੰਦਾ ਕਿ ਤਪਾ ਇੱਕ ਬਹੁਤ ਵੱਡਾ ਸ਼ਹਿਰ ਬਣੇ, ਜਿੱਥੇ ਆਵਾਜਾਈ ਜ਼ਿਆਦਾ ਹੋਵੇ। ਇੱਥੇ ਦੇ ਲਈ ਕੋਈ ਵੱਡਾ ਹਸਪੀਟਲ ਜਾਂ ਵੱਡੀ ਯੂਨੀਵਰਸਿਟੀ ਬਣੇ, ਜਿੱਥੇ ਸਾਰਿਆਂ ਦਾ ਬਹੁਤ ਭਲਾ ਹੋਵੇ। ਸਾਡੇ ਮਸਤੂਆਣਾ ਸਾਹਿਬ ਮੈਡੀਕਲ ਕਾਲਜ ਦੀ ਇਜਾਜ਼ਤ ਮਿਲ ਗਈ ਹੈ, ਪਰ ਮੌਜੂਦਾ ਚੀਫ ਮਿਨਿਸਟਰ ਸਾਹਿਬ ਉੱਥੇ ਬਣਾਉਣ ਨੂੰ ਤਿਆਰ ਨਹੀਂ ਹੈ, ਜਦ ਕਿ ਮਸਤੂਆਣਾ ਕਮੇਟੀ ਮੁਫਤ ਦੇ ਵਿੱਚ ਜ਼ਮੀਨ ਦੇਣ ਦੇ ਲਈ ਤਿਆਰ ਹੈ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਤਪਾ ਮੰਡੀ ਆ ਕੇ, ਤੇ ਮੈਂ ਚਾਹੁੰਦਾ ਇੱਥੇ ਬਿਲਕੁਲ ਅਮਨ ਰਹੇ ਤੇ ਜਿਹੜੇ ਲਾਲੇ ਬਾਣੀਏ ਉਹਨਾਂ ਦਾ ਜਿਹੜਾ ਵਪਾਰ ਹੈ ਉਹ ਤਕੜਾ ਹੋ ਕੇ ਵਧੇ ਤੇ ਫੁੱਲੇ ਔਰ ਪਾਕਿਸਤਾਨ ਦਾ ਬਾਰਡਰ ਖੁੱਲ੍ਹੇ, ਜਿਹਦੇ ਨਾਲ ਵਪਾਰ ਸਾਡਾ ਸਾਰਾ ਈਰਾਨ, ਇਰਾਕ, ਪਾਕਿਸਤਾਨ, ਰੂਸ, ਸੈਂਟਰਲ ਏਸ਼ੀਆ ਦੇ ਨਾਲ ਚੱਲਣ ਲੱਗੇ। ਇਹਦੇ ਵਿੱਚ ਸਾਡੀਆਂ ਜਿੰਨੀਆਂ ਵੀ ਮੰਡੀਆਂ, ਉਹਨਾਂ ਦਾ ਬਹੁਤ ਫਾਇਦਾ ਹੋਊਗਾ, ਕਿਉਂ ਕਰਕੇ ਵਪਾਰ ਤਾਂ ਬਾਣੀਆਂ ਤੇ ਮਹਾਜਨਾਂ ਨੇ ਕਰਨਾ ਹੈਗਾ ਔਰ ਉਹਦੇ ਨਾਲ ਜਿਹੜੇ 46 ਲੱਖ ਬੇਰੁਜ਼ਗਾਰ ਹੈ ਨੌਜਵਾਨ, ਉਹਨਾਂ ਨੂੰ ਨੌਕਰੀ ਮਿਲੂਗੀ, ਕਿਉਂ ਕਰਕੇ ਉਹਨਾਂ ਦਾ ਕਿੱਤਾ ਜਾਂ ਜ਼ਿਮੀਂਦਾਰ ਹੈ ਜਾਂ ਖੇਤ ਮਜ਼ਦੂਰ ਹੈ ਜਾਂ ਟਰਾਂਸਪੋਰਟ ਹੈ। ਸੋ ਮੇਰਾ ਮਤਲਬ ਹੈ ਕਿ ਇਹ ਬਹੁਤ ਭਲਾ ਹੋਊਗਾ, ਪਰ ਸਾਨੂੰ ਨਹੀਂ ਪਤਾ ਕਿ ਸੈਂਟਰ ਸਾਰੀ ਚੀਜ਼ ਆਪਣੀ ਮੁੱਠੀ ਦੇ ਵਿੱਚ ਬੰਦ ਕਰਕੇ ਬੀਜੇਪੀ ਰੱਖ ਰਿਹਾ ਹੈ ਤੇ ਜਿਹੜੀਆਂ ਘੱਟ ਗਿਣਤੀਆਂ ਪੰਜਾਬ ਹੈ, ਉਸ ਨੂੰ ਡੱਕਾ ਨਹੀਂ ਦਿੰਦਾ ਹੈਗਾ। ਤੋ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਬੋਲੇ ਹੈ ਕਿ ਜਿਹੜਾ ਨਵਾਂ ਜਬਰ ਮੋਦੀ ਸਾਹਿਬ, ਸ਼ਾਹ ਨੇ, ਜੈ ਸ਼ੰਕਰ ਨੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਤੇ ਇੱਥੇ ਅੰਦਰ ਸਿੱਖਾਂ ਨੂੰ ਹੁਕਮ ਦੇਤਾ ਕਿ ਇਹਨਾਂ ਨੂੰ ਗੋਲੀ ਮਾਰੋ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਹੈ, ਇਹ ਬਿਲਕੁਲ ਗੈਰ ਕਾਨੂੰਨੀ ਹੈ ਤੇ ਅਮਰੀਕਾ ਤੇ ਬਾਕੀ ਦੇਸ਼ਾਂ ਨੇ ਇਹਦਾ ਬਹੁਤ ਗੰਭੀਰਤਾ ਨੋਟਿਸ ਲਿਆ। ਬੜੀ ਚੰਗੀ ਗੱਲ ਹੈ ਜੀ, ਜਿੰਨੇ ਇੱਥੇ ਆਉਣਗੇ ਉਨਾ ਹੀ ਫਾਇਦਾ ਹੈਗਾ। ਇਹ ਤਾਂ ਕਾਂਗਰਸ ਦੀ ਸਿਆਸਤ ਹੈ ਜੀ, ਮੈਨੂੰ ਕਿਉਂ ਪੁੱਛਦੇ ਹੋ ਇਹ? ਕਿਉਂ ਕਰਕੇ ਮੇਰੇ ਖਿਲਾਫ ਤਾਂ ਕਾਂਗਰਸ 1984 ਤੋਂ ਚੱਲ ਰਹੀ ਹੈ, ਕਿਉਂ ਕਰਕੇ ਮੇਰੇ ਤੇ ਸ਼ੱਕ ਕਰਦੇ ਹੈ ਕਿ ਮੈਂ ਇੰਦਰਾ ਗਾਂਧੀ ਨੂੰ ਮਰਵਾਇਆ ਸੀ। ਸੋ ਕਾਂਗਰਸ ਪੂਰਾ ਜ਼ੋਰ ਮੇਰੇ ਖਿਲਾਫ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਗਰੀਬ ਆਦਮੀ ਹੈਗੇ ਹੈ, ਜਿਹੜੇ ਵਪਾਰੀ ਹੈ, ਜਿਹੜੇ ਕਿਸਾਨ ਹੈ, ਕਿਸਾਨ ਮਜ਼ਦੂਰ ਹੈ, ਉਹਨਾਂ ਨੂੰ ਮੈਂ ਤਕੜੇ ਹੋ ਕੇ ਉਹਨਾਂ ਦੀ ਸਪੋਰਟ ਕਰੂੰਗਾ ਤੇ ਤਕੜੇ ਹੋ ਕੇ ਉਹਨਾਂ ਦੇ ਪਿੱਛੇ ਖੜੂੰਗਾ, ਕੋਈ ਜ਼ਬਰ ਨਹੀਂ ਹੋਣ ਦਊਂਗਾ ਤੇ ਸਾਰਿਆਂ ਨੂੰ ਆਜ਼ਾਦੀ ਹੋਊਗੀ ਆਪਣੇ ਆਪਣਾ ਧੰਦਾ, ਆਪਣਾ ਆਪਣਾ ਕੰਮ ਕਰਨ ਦੀ ਤੇ ਆਵਾਜ਼ ਖੋਲ੍ਹਣ ਦੀ, ਜੇ ਉਹਨਾਂ ਨੂੰ ਕੋਈ ਵੀ ਤਕਲੀਫ ਹੋਵੇ। ਕੋਈ ਨਹੀਂ, ਤੁਸੀਂ ਦੇਖਦੇ ਹੀ ਹੋ, ਇਹ ਮੇਰਾ ਮਤਲਬ ਅਕਾਲੀ ਦਲ ਅੰਮ੍ਰਿਤਸਰ ਬਹੁਤ ਤਕੜੀ ਪਾਰਟੀ ਬਣ ਗਈ ਹੈ ਤੇ ਅਸੀਂ ਦੇਖਦੇ ਨਹੀਂ ਕਿਸੇ ਵੱਲ, ਅਸੀਂ ਤਾਂ ਤੁਹਾਡੇ ਵੱਲ ਦੇਖਦੇ ਹਾਂ ਕਿ ਤੁਸੀਂ ਵੋਟ ਕਿੱਧਰਲੇ ਪਾਸੇ ਪਾਓਗੇ।